ਨਹੀਂ ਹੋਣ ਦੇਵਾਂਗੇ। ਜਿਹੜਾ ਹੈ ਡਿਪਟੀ ਕਮਿਸ਼ਨਰ
ਕਾਨੂੰਨ ਨੂੰ ਛਿੱਕੇ ਟੰਗ ਕੇ ਬਦਮਾਸ਼ੀ ਕਰ ਰਿਹਾ ਕੇਜਰੀਵਾਲ ਤੇ ਉਹਦਾ ਲਾਣਾ। ਇਹ ਬਦਮਾਸ਼ੀ ਪੰਜਾਬ ਦੇ ਲੋਕ ਨਹੀਂ ਚੱਲਣ ਦੇਣਗੇ। ਉਹ ਸੋਚਦਾ ਵੀ ਮੈਂ ਜ਼ਮੀਨਾਂ ਤੇ ਕਬਜ਼ਾ ਕਰ ਲੂੰਗਾ। ਜ਼ਮੀਨਾਂ ਤੇ ਕਬਜ਼ਾ ਲੋਕ ਇਹ ਉਹ ਲੋਕ ਨੇ ਜਿਹੜੇ ਜ਼ਮੀਨਾਂ ਬਦਲੇ ਸਿਰ ਵੀ ਦੇ ਦਿੰਦੇ ਨੇ। ਸਰਕਾਰ ਆਪਣੇ ਪੱਖ ਦੇ IT cell ਦੇ ਵਰਕਰ ਖੜੇ ਕਰਕੇ, ਜਿੱਦਾਂ ਮੋਦੀ ਕਰਦਾ ਰਿਹਾ ਵੀ ਆਹ ਤਿੰਨ ਕਾਲੇ ਕਾਨੂੰਨ ਬਹੁਤ ਵਧੀਆ, ਬਹੁਤ ਵਧੀਆ, ਪਰ ਅਖੀਰ ਮਾਫੀ ਮੰਗ ਕੇ ਵਾਪਸ ਲੈਣੇ ਪਏ, ਇਹ ਵੀ ਇਦਾਂ ਹੀ ਮਾਫੀ ਮੰਗੂਗਾ। 30,000 ਰੁਪਈਆ ਏਕੜ ਦਾ ਕਹਿੰਦੇ ਆ, ਅਜੇ ਇਹ ਸਰਕਾਰ ਕਹਿ ਰਹੀ ਆ। ਆਉਣ ਵਾਲੀ ਕਾਂਗਰਸ ਰਾਜ ਜਾਂ ਜੇ ਕੋਈ ਹੋਰ ਸਰਕਾਰ ਜੇ ਆਣ ਕੇ ਬੰਦ ਕਰ ਦੇ, ਉੱਥੇ ਕਲੋਨੀਆਂ ਬਣ ਜਾਣੀਆਂ, ਪੈਸਾ ਕੋਈ ਦੇਣਾ ਨਹੀਂ। 30,000 ਰੁਪਈਆ ਠੇਕਾ ਵਾ, 30,000 ਰੁਪਈਆ ਠੇਕੇ ਨਾਲ ਕਿਤੇ ਸਮਾਂ ਲੰਘ ਜੂਗਾ। ਮਾਨ ਸਰਕਾਰ ਇੱਕ ਚੁਟਕਲੇਬਾਜ਼ ਮੁੱਖ ਮੰਤਰੀ ਆ। ਉਹਨੇ ਸਟੇਜ ਤੇ ਵਧੀਆ ਚਲਾਈ, ਪਰ ਸਟੇਟ ਚਲਾਉਣਾ ਉਹਦੇ ਵੱਸ ਦੀ ਗੱਲ ਨਹੀਂ ਆ। ਉਹ ਪੁਰਾਣੇ ਚੁਟਕਲੇ ਸੁਣ ਸੁਣ ਕੇ ਕਈਆਂ ਸਾਲਾਂ ਤੋਂ ਉਹ ਅੱਜ ਸੁਣਾ ਰਿਹਾ। ਉਹ ਦੱਸੇ ਕਿੱਧਰ ਖੇਤਾਂ 'ਚ ਗਿਆ। ਉਹ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੈਂ ਜਨਰੇਟਰ ਅੱਗੇ ਕਰਦਾ ਰਿਹਾ, ਮੈਂ ਪੜਾ ਚੜਾਉਂਦਾ ਰਿਹਾ, ਮੈਂ ਕੀ ਕਰਦਾ ਰਿਹਾ। ਕਦੀ ਕੋਈ ਪੜਾ ਚੜਾਉਂਦੇ ਦੀ ਵੇਖਿਆ?
ਕਹਿੰਦੇ ਮੈਂ ਮਿੱਤਰ ਕੀੜਾ ਵਾਂ, ਮਿੱਤਰ ਕੀੜਾ ਆ।
ਮਿੱਤਰ ਕੀੜਾ ਨਹੀਂ ਆ, ਉਹ ਦੁਸ਼ਮਣ ਕੀੜਾ ਵਾ। ਦੀਆਂ ਪੁਰਾਣੀਆਂ ਵੀਡੀਓ ਚੁੱਕ ਲਓ ਜਿਹਦੇ ਵਿੱਚ ਕਿਸਾਨ ਆਗੂਆਂ ਦਾ ਸਤਿਕਾਰ ਕਰਦਾ ਵਾ, ਰਾਜੇਵਾਲ ਹੋਰ ਲੀਡਰਾਂ ਕੋਲ ਪੁੱਛ ਕੇ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਬੋਲਦਾ ਵਾ, ਪਰ ਅੱਜ ਉਹ ਉਹਨਾਂ ਲੀਡਰਾਂ ਕੋਲ ਸਿੱਖ ਕੇ ਅੱਜ ਪੰਜਾਬ ਦੇ ਵਿਰੋਧ 'ਚ ਖੜਾ ਆ। ਮੁੱਖ ਮੰਤਰੀ ਦੇ ਪੱਲੇ ਕੁਝ ਨਹੀਂ ਆ। ਮੁੱਖ ਮੰਤਰੀ ਆਪ ਭਾਵੇਂ ਮਸ਼ਹੂਰੀਆਂ ਜ਼ਰੂਰ ਕਰ ਰਿਹਾ ਲੈਂਡ, ਪਰ ਉਹਨੂੰ ਹੀ ਸਾਈਲੈਂਟ ਕਰਤਾ। ਇਹ ਸਿੱਧਾ ਦਿੱਲੀ ਦਾ ਕੰਟਰੋਲ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਣੇ ਅੰਦਰ ਹੀ ਨਮੋਸ਼ੀ ਦੇ ਨਾਲ ਮਰਦਾ ਹੋਇਆ ਦਿਖਾਈ ਦਊਗਾ। ਵੀ ਕੀ ਬਣਦਾ।
27 ਚ ਲੱਗਦਾ ਕਿੰਨੀਆਂ ਸੀਟਾਂ?
27 ਦੇ ਵਿੱਚ ਮੇਰੇ ਹਿਸਾਬ ਨਾਲ ਤੇ ਜ਼ਮਾਨਤਾਂ ਹੀ ਜ਼ਬਤ ਹੋਣਗੀਆਂ।
ਲੈਂਡ ਪੂਲਿੰਗ ਮਾਮਲੇ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਤਾੜਨਾ ਵੀ ਕੀਤੀ ਜਾ ਰਹੀ ਹੈ ਕਿ ਜੇਕਰ ਇਹ ਬਿੱਲ ਪਾਸ ਹੁੰਦਾ ਹੈ ਤਾਂ ਇਸ ਦੇ ਖਮਿਆਜੇ ਜਿਹੜੇ ਨੇ ਉਹ ਜ਼ਰੂਰ ਹੋਰ ਹੋ ਸਕਦੇ ਨੇ। ਜੇਕਰ ਗੱਲ ਕੀਤੀ ਜਾਵੇ ਉਸ ਤੋਂ ਬਾਅਦ ਤਾਂ ਲਗਾਤਾਰ ਹੀ ਕਿਸਾਨਾਂ ਦੇ ਵਿੱਚ ਕਾਫੀ ਰੋਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਜਦੋਂ ਕਈ ਜਗ੍ਹਾ ਦੇ ਉੱਤੇ ਕਿਸਾਨ ਜਥੇਬੰਦੀ ਜਿਹੜੇ ਨੇ ਉਹ ਪ੍ਰਦਰਸ਼ਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉੱਥੇ ਦੂਸਰੇ ਪਾਸੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਵੀ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ ਅਤੇ ਲੈਂਡ ਪੂਲਿੰਗ ਜੋ ਐਕਟ ਹੈ ਉਸ ਨੂੰ ਲੈ ਕੇ ਜ਼ਰੂਰ ਉਹਨਾਂ ਵੱਲੋਂ ਆਪਣਾ ਰੋਸ ਜਿਹੜਾ ਹੈ ਜਗ ਜ਼ਾਹਰ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਕਿਸਾਨ ਆਗੂ ਜਿਹੜੇ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਮਾਤਾਵਾਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਨਾਲ ਨਾਲ ਕਈ ਇਸ ਤਰ੍ਹਾਂ ਦੇ ਸਾਡੇ ਨੌਜਵਾਨ ਤੇਰੇ ਨਾਲ ਨਾਲ ਛੋਟੇ ਛੋਟੇ ਬਜ਼ੁਰਗ ਜੋ ਬਜ਼ੁਰਗ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਸਾਫ਼ ਤੌਰ ਤੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਜਿਹੜਾ ਹੈ ਉਹ ਇਹ ਬਿੱਲ ਜਿਹੜਾ ਹੈ ਉਹ ਪਾਸ ਨਹੀਂ ਹੋਣ ਦੇਵਾਂਗੇ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਿਸਾਨਾਂ ਵੱਲੋਂ ਜਿਹੜਾ ਹੈ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਕਿਸਾਨ ਆਗੂਆਂ ਦੀ ਮੀਟਿੰਗ ਜਿਹੜੀ ਹੈ ਜ਼ਰੂਰ ਪ੍ਰਸ਼ਾਸਨ ਦੇ ਨਾਲ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ। ਕਿਸਾਨ ਆਗੂ ਇੱਥੇ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲਗਾਤਾਰ ਹੀ ਕਿਹਾ ਹੀ ਜਾ ਰਿਹਾ ਕਿ 2 ਵਜੇ ਤੱਕ ਜਿਹੜਾ ਹੈ ਉਹ ਧਰਨਾ ਇਹ ਇੱਥੇ ਚੱਲੇਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਤੇ ਅਗਲੀ ਰੂਪਰੇਖਾ ਜਿਹੜੀ ਹੈ ਉਹ ਤਿਆਰ ਕੀਤੀ ਜਾਏਗੀ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ, ਔਰ ਜੋ ਲੈਂਡ ਪੂਲਿੰਗ ਜੋ ਬਿੱਲ ਬਣ ਰਿਹਾ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਜੋ ਲੈਂਡ ਪੂਲਿੰਗ ਐਕਟ ਆਇਆ ਵਾ, ਜਿਹਦੇ ਤਹਿਤ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜ਼ਮੀਨਾਂ ਐਕਵਾਇਰ ਕਰਨ ਨੂੰ ਸਰਕਾਰ ਕਾਹਲੀ ਆ, ਉਹਦੇ ਵਿੱਚ ਜਿੱਥੇ ਵੱਡੇ ਪੱਧਰ ਤੇ ਕਿਸਾਨ ਉੱਜਣਗੇ, ਉੱਥੇ ਸਾਡੇ ਦੁਕਾਨਦਾਰ, ਸਾਡੇ ਨਰੇਗਾ ਵਰਕਰ, ਸਾਡੇ ਐਸਸੀ ਭਾਈਚਾਰਾ, ਮਜ਼ਦੂਰ ਵੱਡੇ ਪੱਧਰ ਤੇ ਜਿਹੜੇ ਖੇਤਾਂ ਦੇ ਮਜ਼ਦੂਰ, ਉਹ ਕਿੱਥੇ ਜਾਣਗੇ? ਸਰਕਾਰ ਕੋਲ ਕੋਈ ਆਪਣੇ ਉਹਨਾਂ ਨੂੰ ਵਸਾਉਣ ਦੀ ਕੋਈ ਵੀ ਪ੍ਰੋਗਰਾਮ ਨਹੀਂ ਹੈਗਾ, ਕੋਈ ਸਰਕਾਰ ਨੇ ਸਰਵੇ ਨਹੀਂ ਕਰਾਇਆ। ਇੱਕ ਧੱਕੇ ਨਾਲ ਦਿੱਲੀ ਉਹ ਤੋਂ ਇੱਕ ਐਕਟ ਜਾਰੀ ਕਰ ਦਿੱਤਾ ਵਾ ਵੀ ਇੰਨੀ ਜ਼ਮੀਨ ਐਕਵਾਇਰ ਕੀਤੀ ਜਾਊਗੀ। 2013 ਦਾ ਲੈਂਡ ਪੂਲਿੰਗ ਐਕਟ ਆ, ਜਿਹੜਾ ਕਿ ਉਦੋਂ ਲੋਕਾਂ ਨੇ ਸੰਘਰਸ਼ ਕਰਕੇ ਕਾਂਗਰਸ ਤੇ ਦਬਾਅ ਬਣਾ ਕੇ ਪਾਇਆ ਸੀ 2013 ਮਨਮੋਹਨ ਸਰਕਾਰ ਦੇ ਵਿੱਚ। ਉਹ ਐਕਟ ਨੂੰ ਸਾਈਡ ਲਾਈਨ ਕਰਕੇ ਇਹ ਜਿਹੜਾ ਦੁਬਾਰਾ ਉਹਨਾਂ ਨੇ ਕੀਤਾ ਵਾ। ਇਹ ਵੇਖੋ ਵੀ ਇੱਕ ਪਾਸੇ 2013 ਦੇ ਵਿੱਚ ਉੱਤੇ ਕਿਹਾ ਵੀ 80% ਜੇ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ, 70% ਲੋਕਾਂ ਦੀ ਸਹਿਮਤੀ ਜ਼ਰੂਰੀ ਆ, ਗ੍ਰਾਮ ਸਭਾਵਾਂ ਦੀ ਸਹਿਮਤੀ ਜ਼ਰੂਰੀ ਆ, ਜੇ ਪ੍ਰਾਈਵੇਟ ਘਰਾਣਿਆਂ ਨੇ ਕਰਨੀ ਤੇ 80% ਦੀ। ਪਰ ਇੱਥੇ ਕੋਈ ਕਾਨੂੰਨ ਨੂੰ ਛਿੱਕੇ ਟੰਗ ਕੇ ਬਦਮਾਸ਼ੀ ਕਰ ਰਿਹਾ ਕੇਜਰੀਵਾਲ ਤੇ ਉਹਦਾ ਲਾਣਾ। ਇਹ ਬਦਮਾਸ਼ੀ ਪੰਜਾਬ ਦੇ ਲੋਕ ਨਹੀਂ ਚੱਲਣ ਦੇਣਗੇ। ਉਹ ਸੋਚਦਾ ਵੀ ਮੈਂ ਜ਼ਮੀਨਾਂ ਤੇ ਕਬਜ਼ਾ ਕਰ ਲੂੰਗਾ। ਜ਼ਮੀਨਾਂ ਤੇ ਕਬਜ਼ਾ ਲੋਕ ਇਹ ਉਹ ਲੋਕ ਨੇ ਜੇ ਜ਼ਮੀਨਾਂ ਬਦਲੇ ਸਿਰ ਵੀ ਦੇ ਦਿੰਦੇ ਨੇ। ਇਹਨੂੰ ਭੁਲੇਖਾ ਹੋ ਸਕਦਾ, ਇਹ ਭੁਲੇਖਾ ਇਹ ਲੋਕ ਜਿਹੜੇ ਕੱਢ ਦੇਣਗੇ। ਅਸੀਂ ਕਹਿਣਾ ਚਾਹੁੰਦੇ ਹਾਂ ਮਾਨ ਸਰਕਾਰ ਨੂੰ ਵੀ ਇਹ ਜਿਹੜਾ ਵਾ ਕਾਨੂੰਨ ਆ ਤੁਰੰਤ ਵਾਪਸ ਲਵੇ, ਲੋਕਾਂ ਦੀ ਗੱਲ ਸੁਣੇ। ਇਹ ਨਹੀਂ ਵੀ ਜਥੇਬੰਦੀਆਂ ਕਹਿ ਰਹੀਆਂ, ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ, ਪੰਜਾਬ ਦੀਆਂ ਪੰਚਾਇਤਾਂ ਕਹਿ ਰਹੀਆਂ, ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਆਈ ਉਹ ਕਹਿ ਰਹੇ ਆ। ਕੁਝ ਸਰਕਾਰ ਆਪਣੇ ਪੱਖ ਦੇ IT cell ਦੇ ਵਰਕਰ ਖੜੇ ਕਰਕੇ, ਜਿੱਦਾਂ ਮੋਦੀ ਕਰਦਾ ਰਿਹਾ ਵੀ ਆਹ ਤਿੰਨ ਕਾਲੇ ਕਾਨੂੰਨ ਬਹੁਤ ਵਧੀਆ, ਬਹੁਤ ਵਧੀਆ, ਪਰ ਅਖੀਰ ਮਾਫੀ ਮੰਗ ਕੇ ਵਾਪਸ ਲੈਣੇ ਪਏ। ਇਹ ਵੀ ਇਦਾਂ ਹੀ ਮਾਫੀ ਮੰਗੂਗਾ। ਜਿਹੜੇ ਲੋਕਾਂ ਕੋਲ ਕੁਹਾ ਰਿਹਾ ਕੋਈ ਕਾਨੂੰਨ ਨਹੀਂ ਵਧੀਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਆਪਣੇ ਜ਼ਮੀਰ ਦੀ ਆਵਾਜ਼ ਸੁਣੋ, ਲੋਕਾਂ ਦੀ ਗੱਲ ਸੁਣੋ ਤੇ ਇਹ ਜਿਹੜੇ ਕਾਨੂੰਨ ਆ ਵਾਪਸ ਲਓ।
ਲੇਕਿਨ ਲਾਲਜੀਤ ਭੁੱਲਰ ਕਹਿੰਦੇ ਲੋਕ ਆਪ ਮੁਹਾਰੇ ਆ ਕੇ ਜ਼ਮੀਨਾਂ ਦੇ ਰਹੇ ਨੇ, ਕਿਸਾਨ ਆਪ ਮੁਹਾਰੇ ਆ ਕੇ ਜ਼ਮੀਨਾਂ ਦੇ ਰਹੇ ਨੇ।
ਇੱਕ ਲੁਧਿਆਣੇ ਦੇ ਵਿੱਚ ਗਲਾਡਾ ਵਾ, ਉਹਦੇ ਵਿੱਚ 24,311 ਏਕੜ ਆਈ ਸੀਗੀ। ਸਰਕਾਰ ਨੇ 15 ਦਿਨ ਦਾ ਟਾਈਮ ਦਿੱਤਾ ਸੀ ਵੀ ਸਾਨੂੰ ਆਣ ਕੇ ਜਿਹੜੇ ਇਤਰਾਜ਼ ਆ ਉਹ ਦੱਸੋ। 1600 ਬੰਦੇ ਨੇ, ਇਹ ਰਿਕਾਰਡ ਆ, 1600 ਬੰਦੇ ਨੇ ਇਤਰਾਜ਼ ਦਿੱਤਾ ਵੀ ਅਸੀਂ ਜ਼ਮੀਨ ਨਹੀਂ ਦੇਵਾਂਗੇ, 5 ਬੰਦਿਆਂ ਨੇ ਹਮਾਇਤ 'ਚ ਦਿੱਤਾ ਵਾ। ਵੇਖ ਲਓ 16 ਤੇ 5 ਦੀ ਰੇਸ਼ੋ ਵੇਖ ਲਓ ਕਿੱਥੇ ਆ। ਅੱਧਾ ਪਰਸੈਂਟ ਵੀ ਲੋਕ ਜਿਹੜੇ ਆ ਉਹ ਇਹ ਲੈਂਡ ਪੂਲਿੰਗ ਐਕਟ ਦੇ ਨਾਲ ਨਹੀਂ ਹੈਗੇ। ਇਹ ਧੱਕਾ ਵਾ, ਇਹ ਧੱਕਾ ਪੰਜਾਬੀ ਨਹੀਂ ਸਹਿਣਗੇ।
ਪੰਜਾਬ ਸਰਕਾਰ ਕਰ ਰਹੀ ਹੈ ਧੱਕਾ, ਕਹਿਣ ਦਾ ਮਤਲਬ ਹੈ।
ਬਿਲਕੁਲ ਪੰਜਾਬ ਸਰਕਾਰ ਦੀ ਇਹ ਨੀਤੀ ਆ, ਪੰਜਾਬ ਸਰਕਾਰ ਧੱਕਾ ਕਰ ਰਹੀ ਆ।
ਲੇਕਿਨ ਇਹਦੇ ਜਿਹੜੇ ਨੁਕਸਾਨ ਕੀ ਨੇ? ਲੋਕੀ ਕਹਿੰਦੇ ਨੇ ਕਈ ਕਿਸਾਨ ਹੈਗੇ ਨੇ ਜਿਹੜੇ ਜ਼ਮੀਨ ਵੀ ਵੇਚ ਕੇ ਬਾਹਰ ਜਾਣ ਨੂੰ ਮੂਵ ਕਰ ਰਹੇ ਨੇ, ਕੀ ਇਹਦੇ ਨੁਕਸਾਨ ਕੀ ਨੇ ਜੀ?
ਵੇਖੋ, ਲੋਕ ਬਾਹਰ ਜਾ ਕੇ ਭਾਵੇਂ ਜਾ ਰਹੇ ਕਮਾਈਆਂ ਕਰ ਰਹੇ, ਲੋਕ ਜ਼ਮੀਨ ਖਰੀਦ ਰਹੇ ਆ। ਜਿਹੜਾ ਕੋਈ ਪੈਸਾ ਕਮਾਉਂਦਾ ਉਹ ਇੱਥੇ ਅੱਧਾ ਕਿੱਲਾ ਕਿੱਲਾ ਥਾਂ ਲੈਂਦਾ ਵਾ, ਵੇਚ ਕੇ। ਕੋਈ ਵੀ ਕਿਸਾਨ ਜ਼ਮੀਨ ਵੇਚ ਕੇ, ਉਹਦਾ ਨੁਕਸਾਨ ਇਹ ਆ, ਸਭ ਤੋਂ ਪਹਿਲਾਂ ਪਿੰਡ ਉੱਜਣਗੇ, ਭਾਈਚਾਰਾ ਉੱਡੂਗਾ। ਜਦੋਂ ਭਾਈਚਾਰਾ ਉੱਜੜ ਗਿਆ, ਖੇਤ ਮਜ਼ਦੂਰ ਕਿੱਥੇ ਜਾਣਗੇ? ਜਿਹੜੇ ਛੋਟੇ ਦੁਕਾਨਾਂ ਕਰਦੇ ਆ ਦੁਕਾਨਦਾਰ ਕਿੱਥੇ ਜਾਣਗੇ? ਜਿਹੜੇ ਪਿੰਡਾਂ ਦੇ ਵਿੱਚ ਦੁਕਾਨਦਾਰ ਆ। ਕਿਸਾਨ ਨੂੰ ਮੰਨ ਲਓ ਜੇ ਉੱਥੇ 10 ਸਾਲ ਡਿਵੈਲਪਮੈਂਟ ਨਹੀਂ ਹੁੰਦੀ, 30,000 ਰੁਪਈਆ ਏਕੜ ਦਾ ਕਹਿੰਦੇ ਆ। ਅਜੇ ਇਹ ਸਰਕਾਰ ਕਹਿ ਰਹੀ ਆ, ਆਉਣ ਵਾਲੀ ਕਾਂਗਰਸ ਰਾਜ ਜਾਂ ਜੇ ਕੋਈ ਹੋਰ ਸਰਕਾਰ ਜੇ ਆਣ ਕੇ ਬੰਦ ਕਰ ਦੇ, ਉੱਥੇ ਕਲੋਨੀਆਂ ਬਣ ਜਾਣੀਆਂ, ਪੈਸਾ ਕੋਈ ਦੇਣਾ ਨਹੀਂ।
30,000 ਰੁਪਈਆ ਠੇਕਾ ਵਾ, 30,000 ਰੁਪਈਆ ਠੇਕੇ ਨਾਲ ਕਿਤੇ ਸਮਾਂ ਲੰਘ ਜੂਗਾ?
ਲੇਕਿਨ ਮਾਨ ਸਾਹਿਬ ਕਹਿੰਦੇ ਮੈਂ ਕਿਸਾਨ ਆ, ਕਿਸਾਨ ਦਾ ਬੱਚਾ ਰਿਹਾ ਵਾਂ, ਮੈਨੂੰ ਪਤਾ ਹੈ ਕਿਹੜੇ ਕਿਹੜੇ ਐਕਟ ਲਿਆਉਣੇ ਚਾਹੀਦੇ ਆ। ਹੁਣ ਉਹ ਕਹਿੰਦੇ ਕਿ ਜਿਹੜੇ ਲੀਡਰ ਨੇ ਉਹ ਤੇ ਅੱਜ ਤੱਕ ਕਦੀ ਖੇਤਾਂ 'ਚ ਨਹੀਂ ਗਏ ਹੋਣੇ, ਜਿਹੜੇ ਅੱਜ ਜਿਹੜੇ ਲੀਡਰ ਬਣੇ ਹੋਏ ਨੇ।
ਮਾਨ ਸਰਕਾਰ ਇੱਕ ਚੁਟਕਲੇਬਾਜ਼ ਮੁੱਖ ਮੰਤਰੀ ਆ। ਉਹਨੇ ਸਟੇਜ ਤੇ ਵਧੀਆ ਚਲਾਈ, ਪਰ ਸਟੇਟ ਚਲਾਉਣਾ ਉਹਦੇ ਜ਼ਿੰਮੇਵਾਰੀ ਐਮਐਲਬੀ ਉਹਦੇ ਵੱਸ ਦੀ ਗੱਲ ਨਹੀਂ ਆ। ਉਹ ਪੁਰਾਣੇ ਚੁਟਕਲੇ ਸੁਣ ਸੁਣ ਕੇ ਕਈਆਂ ਸਾਲਾਂ ਤੋਂ ਉਹ ਅੱਜ ਸੁਣਾ ਰਿਹਾ। ਉਹ ਦੱਸੇ ਕਿੱਧਰ ਖੇਤਾਂ 'ਚ ਗਿਆ। ਉਹ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਮੈਂ ਜਨਰੇਟਰ ਅੱਗੇ ਕਰਦਾ ਰਿਹਾ, ਮੈਂ ਪੜਾ ਚੜਾਉਂਦਾ ਰਿਹਾ, ਮੈਂ ਕੀ ਕਰਦਾ ਰਿਹਾ। ਕਦੀ ਕੋਈ ਪੜਾ ਚੜਾਉਂਦੇ ਦੀ ਵੇਖਿਆ?
ਕਹਿੰਦੇ ਮੈਂ ਮਿੱਤਰ ਕੀੜਾ ਵਾਂ, ਮਿੱਤਰ ਕੀੜਾ ਆ।
ਮਿੱਤਰ ਕੀੜਾ ਨਹੀਂ ਆ, ਉਹ ਦੁਸ਼ਮਣ ਕੀੜਾ ਵਾ। ਉਹ ਦੁਸ਼ਮਣ ਕੀੜਾ ਕਿਸਾਨਾਂ ਦਾ ਜਿਹੜਾ ਨਾਲ ਰਹਿ ਕੇ ਅੱਜ ਉਹਨਾਂ ਦੇ ਵਿਰੁੱਧ ਬੋਲ ਰਿਹਾ। ਇਹਦੀਆਂ ਪੁਰਾਣੀਆਂ ਵੀਡੀਓ ਚੁੱਕ ਲਓ ਜਿਹਦੇ ਵਿੱਚ ਕਿਸਾਨ ਆਗੂਆਂ ਦਾ ਸਤਿਕਾਰ ਕਰਦਾ ਵਾ, ਰਾਜੇਵਾਲ ਹੋਰ ਲੀਡਰਾਂ ਕੋਲ ਪੁੱਛ ਕੇ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਬੋਲਦਾ ਵਾ। ਪਰ ਅੱਜ ਉਹ ਉਹਨਾਂ ਲੀਡਰਾਂ ਕੋਲ ਸਿੱਖ ਕੇ ਅੱਜ ਪੰਜਾਬ ਦੇ ਵਿਰੋਧ 'ਚ ਖੜਾ ਆ। ਪਰ ਪੰਜਾਬ ਦੇ ਦਿੱਲੀ ਦੇ ਹੱਕ 'ਚ ਜਿਹੜਾ ਵੀ ਪਿਛਲੇ ਸਾਲਾਂ ਤੋਂ ਇਤਿਹਾਸ ਮਾਰ ਲਓ ਖੜਾ ਆ, ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ। ਇਹਨੂੰ ਵੀ ਭਗਵੰਤ ਮਾਨ ਨੂੰ ਆਉਂਦੇ ਦਿਨਾਂ 'ਚ ਲੋਕ ਜਿਹੜਾ ਵਾ ਗੱਦੀ ਤੋਂ ਲਾਹ ਦੇਣਗੇ ਤੇ ਇਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਅੰਦਰ ਹੀ ਨਮੋਸ਼ੀ ਦੇ ਨਾਲ ਮਰਦਾ ਹੋਇਆ ਦਿਖਾਈ ਦਊਗਾ।
ਸੱਤਾ ਨਸ਼ਾ ਲੱਗਦਾ, ਸੱਤਾ ਦਾ ਨਸ਼ਾ ਹੈ।
ਪੂਰਾ ਨਸ਼ਾ ਜੀ। ਵੈਸੇ ਤੇ ਇਹਦੇ ਪੱਲੇ ਕੁਝ ਨਹੀਂ ਆ ਜੋ ਕਰ ਰਿਹਾ। ਵੇਖੋ, ਭਗਵੰਤ ਮਾਨ ਨੂੰ ਹੀ ਸਾਈਡ ਲਾਈਨ ਕਰਤਾ। ਇਹ ਜਿਹੜਾ ਲੈਂਡ ਪੂਲਿੰਗ ਐਕਟ ਹੈ, ਤੁਸੀਂ ਪੱਤਰਕਾਰ ਜੋ, ਇਹ ਲੈਂਡ ਪੂਲਿੰਗ ਐਕਟ ਜਿਹੜਾ ਸਰਕਾਰ ਲੈ ਕੇ ਆਈ ਆ, ਇਹਦਾ ਮੁਖੀ ਚੇਅਰਮੈਨ ਜਿਹੜਾ ਵਾ ਮੁੱਖ ਮੰਤਰੀ ਹੁੰਦਾ। ਉਹਨਾਂ ਮੁੱਖ ਮੰਤਰੀ ਨੂੰ ਸਾਈਡ ਲਾਈਨ ਕਰਕੇ ਮੁੱਖ ਸਕੱਤਰ ਨੂੰ ਬਣਾ ਦਿੱਤਾ ਵਾ। ਮੁੱਖ ਮੰਤਰੀ ਦੇ ਪੱਲੇ ਕੁਝ ਨਹੀਂ ਆ। ਮੁੱਖ ਮੰਤਰੀ ਆਪ ਭਾਵੇਂ ਮਸ਼ਹੂਰੀਆਂ ਜ਼ਰੂਰ ਕਰ ਰਿਹਾ ਲੈਂਡ ਪੂਲਿੰਗ, ਪਰ ਉਹਨੂੰ ਹੀ ਸਾਈਡ ਲਾਈਨ ਕਰਤਾ। ਇਹ ਸਿੱਧਾ ਦਿੱਲੀ ਦਾ ਕੰਟਰੋਲ ਆ, ਜਿਹੜਾ ਕਿ ਲੋਕ ਬਰਦਾਸ਼ਤ ਨਹੀਂ ਕਰਨਗੇ।
ਤਰਨਤਾਰਨ 'ਚ ਇਹਦਾ ਇੰਪੈਕਟ ਨਜ਼ਰ ਆਏਗਾ ਤੁਹਾਨੂੰ ਲੱਗਦਾ ਇਲੈਕਸ਼ਨ ਦੇ ਵਿੱਚ?
ਵੇਖੋ, ਇਲੈਕਸ਼ਨਾਂ ਦੇ ਨਾਲ ਕੋਈ ਫਰਕ ਪੈਂਦਾ ਵੀ ਆ ਤੇ ਨਹੀਂ ਵੀ ਪੈਂਦਾ। ਜਿਮਨੀ ਚੋਣ ਆ, ਸਰਕਾਰ ਸਾਰਾ ਤੰਤਰ ਲਾ ਕੇ ਜਿੱਤ ਵੀ ਜਾਂਦੀ, ਲੋਕਾਂ ਦੇ ਧੱਕਾ ਕਰਕੇ ਕਿਸੇ ਦੇ ਕੇਸ ਖੋਲ੍ਹ ਲੈਂਦੀ, ਕਿਸੇ ਦੀ ਰਾਸ਼ਨ ਕਾਰਡ ਬੰਦ ਕਰਤਾ, ਕਿਸੇ ਦਾ ਨੀਲਾ ਕਾਰਡ ਬੰਦ ਕਰਤਾ, ਕਿਸੇ ਦੇ ਘਰ ਬਿਜਲੀ ਦਾ ਛਾਪਾ ਪਵਾ ਕੇ ਝੂਠ ਤੇ ਸੱਚੇ ਕਰਕੇ ਜਿੱਤ ਲੈਂਦੀ ਆ। ਪਰ ਜਿੱਦਣ ਅਸਲੀ ਟੈਸਟ ਹੋਊਗਾ, ਉਸ ਦਿਨ ਪਤਾ ਲੱਗੂ ਵੀ ਕੀ ਬਣਦਾ।
27 'ਚ ਲੱਗਦਾ ਕਿੰਨੀਆਂ ਸੀਟਾਂ ਆ ਸਕਦੀਆਂ
27 ਦੇ ਵਿੱਚ ਮੇਰੇ ਹਿਸਾਬ ਨਾਲ ਤੇ ਜ਼ਮਾਨਤਾਂ ਹੀ ਜ਼ਬਤ ਹੋਣਗੀਆਂ, ਪਰ ਜਿਹੜੇ ਆਉਣਗੇ ਉਹ ਵੀ ਕੋਈ ਕਿਸਾਨ ਪੱਖੀ ਨਹੀਂ ਆਉਣਗੇ, ਸਾਰੇ ਇੱਕੋ ਜਿਹੇ ਆ।
ਸਾਰਿਆਂ ਦੀਆਂ?
ਅਸੀਂ ਨਹੀਂ ਮੰਨਦੇ ਵੀ ਕੋਈ ਜੇ ਆਮ ਆਦਮੀ ਪਾਰਟੀ ਨੂੰ ਬਦਲ ਲਓ ਤੇ ਦੂਜਾ ਸਹੀ ਆ। ਜਿੰਨਾ ਚਿਰ ਲੋਕ ਇਹ ਗੱਲ ਨਹੀਂ ਸਮਝਣਗੇ, ਸਰਕਾਰਾਂ ਤੋਂ ਨਾ ਝਾਤ ਕਰੋ, ਆਪਣੀ ਰਾਖੀ ਆਪ ਕਰੋ।
ਧੰਨਵਾਦ। ਸੋ ਇਹ ਸਨ ਕਿਸਾਨ ਆਗੂ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅੱਜ ਜਿਹੜਾ ਹੈ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਣਗੇ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਕਿ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਖੱਜਲ ਖੁਆਰ ਹੁੰਦੇ ਹੋਏ ਵੀ ਨਜ਼ਰ ਆਉਣਗੇ। ਲੇਕਿਨ ਦੂਸਰੇ ਪਾਸੇ ਅਗਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕਿਹਾ ਕਿ 2027 ਦੇ ਵਿੱਚ ਇਹਨਾਂ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੁੰਦੀਆਂ ਹੋਈਆਂ ਵੀ ਨਜ਼ਰ ਆਉਣਗੀਆਂ। ਉੱਥੇ ਹੀ ਉਹਨਾਂ ਵੱਲੋਂ ਭਗਵੰਤ ਮਾਨ ਤੇ ਇੱਕ ਹੋਰ ਸ਼ਬਦੀ ਹਮਲਾ ਕੀਤਾ ਗਿਆ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਆਪਣੇ ਆਪ ਨੂੰ ਕਿਸਾਨ ਦੇ ਆਪਣੇ ਹਾਕਮ ਦੱਸਦੇ ਨੇ ਜਾਂ ਕਿਸਾਨ ਦੇ ਨਾਲ ਹੋਣ ਦੀ ਗੱਲ ਦੱਸਦੇ, ਉਹ ਕਿਤੇ ਨਾ ਕਿਤੇ ਸੱਤਾ ਦੇ ਨਸ਼ਾ ਦੇ ਵਿੱਚ ਚੂਰ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।